ਹਲਕਾ ਵਿਧਾਇਕ ਬੰਗਾ। ਮੁਲਾਜ਼ਮ ਦੀ ਆਉਣ ਤੇ ਅੱਜ ਇਹ ਗੜੁੱਪੜ੍ਹ ਦੇ ਵਿੱਚ ਹੋ ਰਹੀ ਮੀਟਿੰਗ, ਜਿਸ ਦੇ ਵਿੱਚ ਤੁਹਾਨੂੰ ਬੇਨਤੀ ਕਰਨ ਆਏ ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ, ਉਹਨਾਂ ਦੇ ਨਾਲ ਜ਼ਿਲ੍ਹਾ ਜਥੇਦਾਰ ਜਥੇਦਾਰ ਸੁਖਬੀਰ ਸਿੰਘ ਸਖਾਲ ਸਾਹਿਬ, ਕਿਸਾਨ ਵਿੰਗ ਦੇ ਪ੍ਰਧਾਨ ਸਤਨਾਮ ਸਿੰਘ ਜੀ ਲਾਲੀਆ ਸਾਹਿਬ, ਸ਼੍ਰੀ ਸੋਹਣ ਲਾਲ ਢੱਡਾ ਜੀ, ਪ੍ਰਧਾਨ ਐਸਸੀ ਵਿੰਗ, ਜੱਦੀ ਧੋਰੀ ਜੀ, ਸਾਡੇ ਸਰਕਲ ਦੇ ਜਥੇਦਾਰ, ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਕੇਸਰ ਸਿੰਘ ਜੀ ਮਹਿਮੂਦਪੁਰ, ਸਾਡੇ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਮਰਥਕ, ਸਾਡੇ ਬੀਬੀਆਂ ਭੈਣਾਂ, ਬਜ਼ੁਰਗ, ਨੌਜਵਾਨ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਤੁਹਾਡੇ ਕੋਲ ਬੇਨਤੀ ਕਰਨ ਆਏ ਹਾਂ ਕਿ 1 ਜੂਨ ਨੂੰ ਵੋਟਾਂ ਪੈਣੀਆਂ। ਇਸ ਦਾ ਅਫਸੋਸ ਵੀ ਸਾਨੂੰ ਸਦਾ ਹੀ ਰਹਿੰਦਾ ਹੈ। ਅਫਸੋਸ ਇਸ ਕਰਕੇ ਨਹੀਂ ਕਿ ਉਹ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀ, ਉਹਦੇ ਨਾਲ ਨਾਲ ਸਾਨੂੰ ਇਸ ਗੱਲ ਦਾ ਵੀ ਅਫਸੋਸ ਰਹਿੰਦਾ ਕਿ ਉਹ ਐਮਪੀ ਜਿਹੜਾ 543 ਦੇ ਵਿੱਚੋਂ ਜਦੋਂ ਸਭ ਤੋਂ ਵਧੀਆ ਐਮਪੀ ਚੁਣਨੀ ਸੀ, ਉਹ ਪੰਜਾਂ ਦੇ ਵਿੱਚੋਂ ਜਿਹੜੇ 543 ਦੇ ਵਿੱਚੋਂ ਸਭ ਤੋਂ ਵਧੀਆ ਪੰਜ ਸੀ, ਉਹਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸੀ। ਪਰ ਅਸੀਂ ਉਹਨਾਂ ਨੂੰ ਦੁਬਾਰਾ ਸਾਨੂੰ ਭੇਜਣਾ ਚਾਹੀਦਾ ਸੀ। ਉਸੇ ਉਲਟ ਕਦੀ ਕਾਂਗਰਸ ਦਾ ਉਮੀਦਵਾਰ ਜੇਕਰ ਉਹ ਜਿੱਤ ਜਾਵੇ ਜਾਂ ਹਾਰ ਜਾਵੇ, ਉਹ ਕਦੀ ਦੁਬਾਰਾ ਤੁਹਾਡੇ ਹਲਕੇ 'ਚ ਨਹੀਂ ਆਉਂਦਾ। ਆਹ ਮਨੀਸ਼ ਤਿਵਾੜੀ ਜੀ ਲੈ ਲਓ, ਪਿਛਲੀ ਵਾਰੀ ਤੁਸੀਂ ਉਹਨਾਂ ਨੂੰ ਜਿਤਾਇਆ, ਇਸ ਹਲਕੇ ਤੋਂ ਜਿੱਤ ਕੇ ਗਏ, ਪਰ ਮੁੜ ਕੇ ਕਦੀ ਉਹਨਾਂ ਨੇ ਦਰਸ਼ਨ ਦਿੱਤੇ? ਅੱਜ ਉਸੇ ਕਰਕੇ ਲੋਕਾਂ ਤੋਂ ਡਰਦੇ ਅੱਜ ਉਹ ਚੰਡੀਗੜ੍ਹ ਤੋਂ ਇਲੈਕਸ਼ਨ ਲੜ ਰਹੇ ਆ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਲੀਡਰ ਨੇ ਇੱਕੋ ਇੱਕ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਆ, ਜਿਨ੍ਹਾਂ ਨੂੰ ਅਸੀਂ ਜਿਤਾਇਆ ਬੇਸ਼ੱਕ ਅਸੀਂ ਨਹੀਂ ਜਿਤਾਇਆ, ਪਰ ਉਹਨਾਂ ਨੇ ਕਦੇ ਸ਼੍ਰੀ ਅਨੰਦਪੁਰ ਸਾਹਿਬ ਦਾ ਹਲਕਾ ਨਹੀਂ ਛੱਡਿਆ। ਮੈਂ ਬੇਨਤੀ ਕਰਨੀ ਹੈ ਕਿ ਇਹ ਸਾਡੇ ਲਈ ਬੋਝ ਹੈ, ਕਿਉਂਕਿ ਮੈਂ ਤੁਹਾਡੇ ਸਹਾਰੇ ਹੀ ਮੈਂ ਹਾਂ, ਤੁਹਾਡੇ ਕਰਕੇ ਹੀ ਮੈਂ ਐਮਐਲਏ ਹਾਂ, ਤੁਹਾਡੇ ਕਰਕੇ ਹੀ ਮੇਰੀ ਵੁੱਕਤ ਹੈ। ਅੱਜ ਉਹ ਵੁੱਕਤ ਹੋਰ ਵਧੇਗੀ ਜੇਕਰ ਅਸੀਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ ਜਿਤਾ ਕੇ ਭੇਜੀਏ। ਮੈਂ ਥੋੜ੍ਹਾ ਜਿਹਾ ਮੈਨੂੰ ਜਲਦੀ ਜਾਣਾ ਪੈਣਾ, ਕਿਉਂਕਿ ਮੇਰੇ ਫਾਦਰ 2 ਦਿਨ ਤੋਂ ਢਿੱਲੇ ਆ। ਅੱਜ ਮੈਨੂੰ ਹੁਣੇ ਮੈਸੇਜ ਆਇਆ ਡਾਕਟਰ ਦਾ ਕਿ ਉਹ ਥੋੜ੍ਹਾ ਜਿਹਾ ਜ਼ਿਆਦਾ ਸੁਸਤ ਨੇ, ਬਹੁਤ ਜਲਦੀ ਆਓ। ਪਰ ਮੈਂ ਬੇਨਤੀ ਕਰਾਂਗਾ, ਚਲੋ ਮੈਂ 2 ਮਿੰਟ ਹੋ ਕੇ ਜਾਣਾ ਤੁਹਾਡੇ ਕੋਲੋਂ। ਸੋ ਮੈਂ ਜੇਕਰ 2-4 ਦਿਨ ਮੈਂ ਤੁਹਾਡੇ ਵਿੱਚ ਨਾ ਵੀ ਆ ਸਕਿਆ, ਮੈਂ ਬੇਨਤੀ ਕਰਦਾ ਕਿ ਮੇਰੀ ਕਮੀ ਤੁਸੀਂ ਸਾਰਿਆਂ ਨੇ ਪੂਰੀ ਕਰਨੀ ਹੈ।
ਸਤਿਕਾਰਯੋਗ ਨਗਰ ਨਿਵਾਸੀ ਤੇ ਇਲਾਕਾ ਨਿਵਾਸੀ ਵੀਰੋ, ਭੈਣੋ, ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਮੀ ਬਹੁਤ ਆ, ਸਿਖਰ ਦੁਪਹਿਰ ਆ, ਮਾਵਾਂ, ਭੈਣਾਂ, ਵੀਰ, ਬਜ਼ੁਰਗ, ਤੁਸੀਂ ਵੱਡੀ ਗਿਣਤੀ 'ਚ ਬੈਠੇ ਹੋ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਕਿਉਂਕਿ ਜਿਹੜਾ ਬੰਦਾ ਇੰਨੀ ਗਰਮੀ 'ਚ ਘਰੋਂ ਨਿਕਲ ਕੇ ਆ ਗਿਆ, ਉਹ ਵੋਟ ਤਾਂ ਪਾਏਗਾ ਹੀ ਪਾਏਗਾ। ਦੂਜੇ ਪਾਸੇ ਜਿਹੜੇ ਆਪਣੇ ਮੁਕਾਬਲੇ ਖੜੇ ਨੇ, ਉਹਨਾਂ ਦਾ ਕੋਈ ਲੇਖਾ ਦੇਖਾ ਨਹੀਂ, ਨਾ ਇਹ ਹਲਕੇ ਨਾਲ, ਨਾ ਪੰਜਾਬ ਨਾਲ। ਪਰ ਮਾੜੀ ਮੋਟੀ ਵੀ ਗੱਲ ਹੋਵੇ ਕਿਸੇ ਬੰਦੇ ਦਾ ਲਗਾ, ਤਾਂ ਵੀ ਵੋਟ ਮੰਗਦਾ ਚੰਗਾ ਲੱਗਦਾ। ਮੱਧ ਪ੍ਰਦੇਸ਼ ਤੋਂ ਆਮ ਵਾਲੇ ਲੈ ਕੇ ਆਏ। ਇੱਕ ਵਾਰੀ ਪਹਿਲਾਂ ਨਰਿੰਦਰ ਸਿੰਘ ਕੇ ਲਿਆਏ ਸੀ, ਜਦੋਂ ਤੁਸੀਂ ਮੈਨੂੰ ਜਿਤਾਇਆ ਸੀ, ਆਪਣੇ ਘਰ ਨੂੰ ਹਰਾਇਆ ਸੀ। ਉਹ ਕਰਨਾਟਕਾ ਤੋਂ ਲੈ ਕੇ ਆਏ ਸੀ, ਮੁੜ ਕੇ ਕੈਨੇਡਾ ਚਲੇ ਗਿਆ। ਇੱਧਰ ਕਾਂਗਰਸ ਵਾਲਿਆਂ ਦਾ ਇਹ ਕੰਮ ਆ, ਜਿੱਤਣ ਤੋਂ ਬਾਅਦ ਦੂਜੇ ਪਾਸੇ ਚਲੇ ਜਾਂਦੇ ਆ, ਦੂਜੇ ਹਲਕੇ ਚਲੇ ਜਾਂਦੇ ਆ, ਤਾਂ ਕਿ ਲੋਕ ਸਵਾਲ ਨਾ ਪੁੱਛਣ, ਲੋਕ ਮੰਗ ਨਾ ਕਰਨ ਵੀ ਤੂੰ ਕਰਿਆ ਕੀ ਆ। ਹੁਣ ਤਿਵਾੜੀ ਸਾਹਿਬ ਨੇ ਜੇ ਕੋਈ ਕੀਤਾ ਹੁੰਦਾ ਤਾਂ ਇੱਥੇ ਉਹ ਚੋਣ ਲੜਦਾ। ਆਹ ਜਿਹੜਾ ਵਿਜੇਂਦਰ ਕਿੰਗਰਾ ਉਹ ਲਿਆਂਦਾ ਸੰਗਰੂਰ ਤੋਂ ਆ। ਹੁਣ ਜੇ ਇਹਨੇ ਸੰਗਰੂਰ ਤੋਂ ਕੋਈ ਕੀਤਾ ਹੁੰਦਾ, ਫਿਰ ਸੰਗਰੂਰ ਚੋਣ ਲੜਦਾ। ਅਦਲਾ ਬਦਲੀ ਕਰ ਲੈਂਦੇ, ਸੰਗਰੂਰ ਆਏ ਨੂੰ ਇੱਥੇ ਲਿਆਂਦਾ, ਇੱਥੇ ਆਏ ਨੂੰ ਚੰਡੀਗੜ੍ਹ ਲੈ ਗਏ, ਚੰਡੀਗੜ੍ਹ ਆਏ ਨੂੰ ਹੋਰ ਥਾਂ ਲੈ ਗਏ। ਆਹ ਵਧੀਆ ਕੰਮ ਹੈ ਇਹਨਾਂ ਦਾ। ਅਸੀਂ ਜਿੱਤ ਕੇ ਵੀ ਇੱਥੇ, ਹਾਰ ਕੇ ਵੀ ਇੱਥੇ, ਕਿਉਂਕਿ ਅਸੀਂ ਇਮਾਨਦਾਰੀ ਨਾਲ ਲੋਕਾਂ ਨੇ ਜਦੋਂ ਕਦੇ ਮੌਕਾ ਦਿੱਤਾ, ਤੇ ਮਨ ਦੀ ਇੱਛਾ ਕਿ ਜੇ ਤੁਸੀਂ ਮੌਕਾ ਦਿਓ ਤਾਂ ਅਸੀਂ ਕੋਈ ਕੰਮ ਕਰਕੇ ਦਿਖਾਈਏ। ਦੇਖੋ, ਮੈਂ ਬਿਲਕੁਲ ਚੋਣ ਨਹੀਂ ਲੜਨਾ ਚਾਹੁੰਦਾ, ਸੱਚੀ ਗੱਲ ਤੁਹਾਡਾ। ਡਾਕਟਰ ਸੁੱਖੀ ਹੋਰੀਂ ਪਿੱਛੇ ਪੈ ਗਏ ਵੀ ਚੋਣ ਲੜਨੀ ਆ, ਫਿਰ ਮੇਰੇ ਮਨ ਦੇ ਵਿੱਚ ਸੀ ਕਿ ਜਿਹਨਾਂ ਲੋਕਾਂ ਨੇ ਮੈਨੂੰ ਜਿਤਾ ਕੇ, ਚੰਗਾ ਬੰਦੇ ਨੂੰ ਹਰਾ ਕੇ ਲੋਕ ਸਭਾ 'ਚ ਭੇਜਿਆ ਸੀ। ਮੈਂ ਕੋਈ ਕੰਮ ਸ਼ੁਰੂ ਕਰਾਇਆ, ਉਹ ਵਿੱਚੇ ਰਹਿ ਗਏ, ਅਗਲੀ ਵਾਰੀ ਆਪਾਂ ਬਣ ਲਾਂਗੇ। ਮੈਂ ਉਹ ਜਿਹੜੇ ਲਾਉਣਾ ਚਾਹੁੰਦਾ। ਮੇਰੀ ਇਹ ਦੇਖੋ, ਮੈਂ ਇਕਨੋਮੀ ਦਾ ਪ੍ਰੋਫੈਸਰ ਰਿਹਾ, ਮੈਨੂੰ ਪਤਾ ਫੰਡ ਕਿਵੇਂ ਯੂਟਿਲਾਈਜ਼ ਕਰਨੇ ਆ, ਕਿਵੇਂ ਮੋਬਿਲਾਈਜ਼ ਕਰਨੇ ਆ, ਕਿਵੇਂ ਇਕਨੋਮੀ ਡਿਵੈਲਪ ਕਰਨੀ ਆ।
ਆਪ ਸਾਰਿਆਂ ਨੇ ਹੀ ਜੱਜ ਸਾਹਿਬ ਨੇ ਤੇ ਪ੍ਰੋਫੈਸਰ ਸਾਹਿਬ ਨੇ ਚੰਦੂਮਾਜਰਾ ਜੀ ਦੇ ਵਿਚਾਰ ਸੁਣੇ ਆ। ਪੰਮੀ ਭਾਜੀ ਆਓ, ਪੰਮੀ ਭਾਜੀ ਆਓ, ਆਜੋ, ਸਾਰੇ ਸਨਮਾਨ ਕਰਵਾ ਲਓ, ਆਜੋ, ਆਜੋ। ਸਾਰੀਆਂ ਹੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਤੇ ਡਾਕਟਰ ਸਾਹਿਬ, ਸੋਢੀ ਸਾਹਿਬ ਜੀ, ਲਾਦੀਆਂ ਸਾਹਿਬ, ਸਾਰੇ ਹੀ ਜਿਹੜੇ ਪਤਵੰਤੇ ਆਏ ਆ, ਉਹਨਾਂ ਸਾਰਿਆਂ ਦਾ ਧੰਨਵਾਦ। ਸਾਰੇ ਨਗਰਾਂ ਤੋਂ ਸਰਪੰਚ ਹਰਨੇਕ ਸਿੰਘ ਜੀ, ਕਮਲ ਜੀ ਰਾਣਾ ਜੀ, ਜਗਤਾਰ ਸਿੰਘ ਜੀ, ਗੁਰਦਿਆਲ ਸਿੰਘ ਜੀ, ਰਾਣੇ ਭਾਜੀ ਹੋਣੀ ਸਾਰੇ, ਪੰਚ ਸਾਹਿਬ, ਸਾਰਿਆਂ ਹੀ ਸੰਗਤਾਂ ਦਾ, ਸਾਡੇ ਮੇਜਰ ਸਿੰਘ ਜੀ, ਸਰਪੰਚ ਸਾਹਿਬ ਸੋਢੀਆਂ ਤੋਂ, ਗੁਰਿੰਦਰ ਸਿੰਘ ਜੀ ਸਰਪੰਚ ਸੋਢੀਆਂ, ਸਾਡੇ ਫੌਜੀ ਸਾਹਿਬ ਸਤਨਾਮ ਸਿੰਘ ਜੀ ਗਿੱਲ ਸਾਹਿਬ, ਹੋਰ ਵੀ ਸਾਡੇ ਸਾਰੀਆਂ ਹੀ ਸੰਗਤਾਂ ਦਾ, ਪਤਵੰਤਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਬਹਾਰੇ ਤੋਂ ਸਾਡੇ ਨੰਬਰਦਾਰ ਜੀ, ਮਿੰਦਰ ਭਾਜੀ ਵੀ ਸਾਰੇ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਰਪੰਚ ਸਾਹਿਬ ਕੁਲਵਿੰਦਰ ਕੌਰ ਜੀ ਬੱਲਾ ਜੀ, ਉਹਨਾਂ ਦਾ।
ਮੈਂ ਜੀ ਹਾਂ, ਬਣ ਜਾਣਾ।
ਅੱਜ ਬੰਗੇ ਹਲਕੇ ਦੇ ਵਿੱਚ ਅਸੀਂ ਮੀਟਿੰਗਾਂ ਕਰ ਰਹੇ ਹਾਂ ਔਰ ਮੈਂ ਸਮਝਦਾ ਜੇਠ ਦਾ ਮਹੀਨਾ, ਦੁਪਹਿਰ ਦਾ ਟਾਈਮ ਆ, ਗਰਮੀ ਪੈ ਰਹੀ ਆ, ਲੂ ਚੱਲ ਰਹੀ ਆ, ਵਾਰਨਿੰਗ ਦਿੱਤੀ ਹੋਈ ਆ ਮੌਸਮ ਵਿਗਿਆਨੀਆਂ ਨੇ। ਇਹਦੇ ਬਾਵਜੂਦ ਲੋਕ ਗਰਮੀ 'ਚ ਨਿਕਲ ਕੇ ਸਾਨੂੰ ਸੁਣਨ ਲਈ, ਇੱਜ਼ਤ ਮਾਣ ਦੇਣ ਲਈ ਵੱਡੀ ਗਿਣਤੀ 'ਚ ਬੀਬੀਆਂ ਤੇ ਨੌਜਵਾਨ ਆ ਰਹੇ ਨੇ। ਸੋ ਇਹ ਜਿੱਤ ਦੀਆਂ ਨਿਸ਼ਾਨੀਆਂ ਨੇ ਔਰ ਇਸ ਗੱਲ ਦੇ ਸੰਕੇਤ ਆ ਕਿ ਪੰਜਾਬ ਦੇ ਲੋਕਾਂ ਨੇ ਮਹਿਸੂਸ ਕੀਤਾ ਆਪਣੇ ਤੇ ਪਰਾਏ ਦਾ। ਪੰਜਾਬ ਦੇ ਲੋਕਾਂ ਨੇ ਇਸ ਗੱਲ ਨੂੰ ਅਹਿਸਾਸ ਵੀ ਕੀਤਾ ਕਿ ਪਿੱਛੇ ਜੋ ਆਪਣਿਆਂ ਨੂੰ ਬੇਗਾਨੇ ਸਮਝ ਬੈਠੇ, ਬੇਗਾਨਿਆਂ ਨੂੰ ਆਪਣੇ ਸਮਝ ਬੈਠੇ। ਔਰ ਕਾਂਗਰਸ ਪਾਰਟੀ ਤੇ ਆਪ ਦੀ ਜਿਹੜੀ ਸਾਂਝ ਆ, ਉਹ ਜੱਗ ਜ਼ਾਹਰ ਹੋ ਗਈ। ਪੰਜਾਬ ਨੂੰ ਲੁੱਟਣ ਲਈ, ਕੁੱਟਣ ਲਈ ਜਿਹੜੀ ਇਹ ਸਾਂਝ ਪਾਈ ਕਾਂਗਰਸ ਤੇ ਆਪ ਨੇ ਦਿੱਲੀ ਦੇ ਨਾਲ, ਦਿੱਲੀ ਦੇ ਦਲਾਲ ਬਣ ਕੇ ਭੁਗਤੇ ਤੇ ਪੰਜਾਬ ਦੀ ਤੌਹੀਨ ਕਰਾਈ, ਉਹਦਾ ਬਦਲਾ 1 ਜੂਨ ਨੂੰ ਮੈਂ ਸਮਝਦਾ ਪੰਜਾਬ ਦੇ ਲੋਕ ਲੈਣਗੇ। ਔਰ ਮੈਂ ਵਾਅਦਾ ਵੀ ਕੀਤਾ ਆਪਣੇ ਹਲਕੇ ਦੇ ਲੋਕਾਂ ਨਾਲ ਕਿ ਇੱਕ ਵਧੀਆ ਪੀਜੀਆਈ ਦਾ ਸੈਟਲਾਈਟ ਸੈਂਟਰ ਇਸ ਖੇਤਰ ਦੇ ਵਿੱਚ ਲਿਆਂਦਾ ਜਾਏਗਾ ਔਰ ਇੱਕ ਬਹੁਤ ਟੌਪ ਦਾ ਸਪੋਰਟਸ ਸੈਂਟਰ ਜਿਹੜਾ ਹੈ, ਜਿਵੇਂ ਅਸੀਂ ਮੋਹਾਲੀ ਦੇ ਵਿੱਚ ਵੱਡਾ ਅੰਤਰਰਾਸ਼ਟਰੀ ਪੱਧਰ ਦੇ ਸਟੇਡੀਅਮ ਬਣਾ ਕੇ ਸਪੋਰਟਸ ਹੱਬ ਬਣਾਈ ਸੀ, ਉਸੇ ਤਰ੍ਹਾਂ ਦੁਆਬੇ ਦੇ ਵਿੱਚ ਵੀ ਇੱਕ ਟੌਪ ਦਾ ਸਪੋਰਟਸ ਸੈਂਟਰ ਬਣਾ ਕੇ ਖਾਸ ਤੌਰ ਤੇ ਹਾਕੀ ਤੇ ਫੁੱਟਬਾਲ, ਇਹਨਾਂ ਨੂੰ ਤਰਜੀਹ ਦਿੱਤੀ ਜਾਏਗੀ। ਔਰ ਖਾਸ ਤੌਰ ਤੇ ਪਾਣੀ ਦੇ ਸੰਕਟ ਦੇ ਜਿਹੜੇ ਹੱਲ ਨੇ, ਜਿਵੇਂ ਪਹਾੜਾਂ ਦੇ ਵਿੱਚ ਬਾਰਿਸ਼ਾਂ ਦਾ ਪਾਣੀ ਰੋਕ ਕੇ ਪਾਈਪ ਰਾਹੀਂ ਮੈਦਾਨੀ ਇਲਾਕੇ 'ਚ ਲਿਆ ਕੇ ਖੇਤਾਂ ਨੂੰ ਲਾਉਣਾ, ਇਹ ਵੀ ਮੇਰੀ ਪ੍ਰਾਇਓਰਟੀ ਦਾ ਹਿੱਸਾ ਹੋਏਗਾ। ਔਰ ਇਸ ਖੇਤਰ ਨੂੰ ਟੂਰਿਜ਼ਮ ਦੇ ਤੌਰ ਤੇ, ਕਾਰੋਬਾਰ ਦੇ ਤੌਰ ਤੇ, ਵਪਾਰ ਦੇ ਤੌਰ ਤੇ ਮਤਲਬ ਵਿਕਸਿਤ ਕਰਨਾ ਔਰ ਉਹਦੇ ਲਈ ਲੋਕਾਂ ਨੂੰ ਰੁਜ਼ਗਾਰ ਵੀ ਮਿਲੂਗਾ, ਕਾਰੋਬਾਰ ਵੀ ਮਿਲਣਗੇ, ਆਮਦਨ 'ਚ ਵੀ ਵਾਧਾ ਹੋਏਗਾ, ਇਹ ਵੀ ਮੇਰੀ ਪ੍ਰਾਥਮਿਕਤਾ ਹੋਏਗੀ। ਕਿਉਂਕਿ ਦੂਸਰੇ ਲੋਕ ਜਿਹੜੇ ਨੇ, ਉਹ ਨਾ ਇਹ ਸੋਚ ਸਕਦੇ ਨੇ, ਨਾ ਉਹ ਕਰ ਸਕਦੇ ਨੇ। ਉਹਦਾ ਕੇਂਦਰ ਦਾ ਪੈਸਾ ਜਿਹੜਾ ਸਾਨੂੰ ਮਿਲਣਾ ਚਾਹੀਦਾ, ਉਹ ਤਾਂ ਉਹ ਵੀ ਨਹੀਂ ਲਿਆ ਸਕਦੇ। ਸਾਡੇ ਆਪਣੇ ਪੈਸੇ ਜਿਹੜੇ ਕੇਂਦਰ ਤੋਂ ਲਿਆ ਨਹੀਂ ਸਕੇ, ਉਹ ਫਿਰ ਹੋਰ ਕੀ ਕਰਾ ਸਕਣਗੇ? ਫਿਰ ਦੂਜੀ ਗੱਲ ਆ, ਜਿਹੜੇ ਉਮੀਦਵਾਰ ਖੜ੍ਹੇ ਨੇ ਮੁਕਾਬਲੇ 'ਚ, ਉਹਨਾਂ ਦਾ ਹਲਕੇ ਨਾਲ ਕੋਈ ਲਗਾਅ ਨਹੀਂ ਹੈ, ਕੋਈ ਉਹਨਾਂ ਨੂੰ ਹਲਕੇ ਨਾਲ ਮਾੜਾ ਮੋਟਾ ਵੀ ਉਹਨਾਂ ਦਾ ਨੇੜੇ ਤੇੜੇ ਦਾ ਵੀ ਮੋਹ ਨਹੀਂ ਹੈ। ਸੋ ਮੈਂ ਇਸ ਹਲਕੇ ਦਾ ਜਿੱਤਾਂ ਹਾਰਾਂ, ਲੋਕਾਂ ਵਿੱਚ ਰਿਹਾ, ਤਾਂ ਲੋਕ ਮੈਨੂੰ ਆਪਣਾ ਵੀ ਸਮਝਦੇ ਨੇ, ਦੂਸਰਿਆਂ ਨੂੰ ਬੇਗਾਨੇ ਸਮਝਦੇ ਨੇ। ਇਸ ਕਰਕੇ ਵੀ ਮੈਂ ਸਮਝਦਾ ਗਰਮੀ ਦੀ ਰੁੱਤ 'ਚ ਲੋਕ ਮਾਣ ਸਤਿਕਾਰ ਦੇਣ ਲਈ ਆਏ ਨੇ।